ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਬੱਲੇ, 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 ਬੱਲੇ। ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਜਾਈ ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ। ਬੱਲੇ। ਬੱਲੇ, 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 ਬੱਲੇ। ਓ ਜਿੰਦ ਮਾਹੀ ਜੇ ਚੱਲਿਓ, ਆਹਾ, ਜਿੰਦ ਮਾਹੀ ਜੇ ਚੱਲਿਓ ਪਟਿਆਲੇ, ਉੱਥੋਂ ਲਿਆਵੀਂ ਓਏ, ਲਿਆਵੀਂ ਰੇਸ਼ਮੀ ਨਾਲੇ, ਅੱਧੇ ਚਿੱਟੇ ਓਏ, ਅੱਧੇ ਚਿੱਟੇ ਤੇ ਅੱਧੇ ਕਾਲੇ। ਇੱਕ ਪਲ ਬਹਿ ਜਾਣਾ ਮੇਰੇ ਕੋਲ, ਤੇਰੇ ਮਿੱਠੜੇ ਨੀ ਓਏ, ਮਿੱਠੜੇ ਨੀ ਲੱਗਦੇ ਬੋਲ। ਓਏ ਬੱਲੇ, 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 ਬੱਲੇ।
ਬਈ ਚੰਡੀਗੜ੍ਹੋਂ ਸਲਵਾਰ ਸਵਾ ਲਈ। ਚੰਡੀਗੜ੍ਹੋਂ ਸਲਵਾਰ ਸਵਾ ਲਈ, ਮੁਕਤਸਰੋਂ ਲੈ ਲਈ ਜੁੱਤੀ, ਬਈ ਕੱਢਵੀਂ ਜੁੱਤੀ ਹਰੀਆਂ ਨੋਕਾਂ। ਕੱਢਵੀਂ ਜੁੱਤੀ ਹਰੀਆਂ ਨੋਕਾਂ, ਫੁੱਲ ਗੁਲਾਬੀ ਕਾਲੇ, ਬਣ ਕੇ ਹੀਰ ਕੁੜੇ, ਮੈਂ ਚੱਲੀ ਆਂ ਮੁਕਲਾਵੇ, ਬਣ ਕੇ ਹੀਰ ਕੁੜੇ, ਮੈਂ ਚੱਲੀ ਆਂ ਮੁਕਲਾਵੇ, ਬਣ ਕੇ ਹੀਰ ਕੁੜੇ।
ਹੈਪੀ ਤੀਜ ਟੂ
ਤਰਿੰਜਣਾ ਅਸੀਂ ਭੁੱਲ ਗਏ ਹਾਂ, ਵੈਸਟਰਨ ਵਾਲੇ ਕਲਚਰ ਉੱਤੇ ਡੁੱਲ੍ਹ ਗਏ ਹਾਂ। ਕੋਈ ਨਾ ਜਾਣੇ ਸਾਨੂੰ ਸੱਭਿਆਚਾਰ ਬਿਨਾਂ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਸੋਨੀਆ ਛਾਬੜਾ, President of Mission Smile NGO। ਅੱਜ ਅਸੀਂ ਇੱਥੇ Queens ਕਲੱਬ ਦੇ ਵਿੱਚ, ਜੋ ਕਿ ਮੈਮ ਨੇ ਅੱਜ ਕਰਵਾਇਆ ਹੈ, ਤੇ ਅੱਜ ਸ਼ਿਵਾਇਕਾ ਮੈਮ, ਸ਼ਿਵਾਨੀ ਮੈਮ ਨੇ ਅੱਜ ਕਰਵਾਇਆ ਔਰ ਬਹੁਤ ਹੀ ਅੱਛਾ ਲੱਗ ਰਿਹਾ ਇੱਥੇ ਸਾਰਾ ਤੀਆਂ ਦਾ ਮਾਹੌਲ ਪੂਰਾ। ਇੱਕ ਜਿਵੇਂ ਤੀਜ ਸੈਲੀਬ੍ਰੇਸ਼ਨ ਹੁੰਦੀ ਨਾ, ਪਿੰਡਾਂ 'ਚ ਹੁੰਦੀ ਹੈ, ਕੁੜੀਆਂ ਆਪਣੇ ਪੇਕੇ ਘਰ 'ਚ ਜਾ ਕੇ ਕਰਦੀਆਂ ਨੇ, ਪਿੰਡਾਂ ਵਿੱਚ ਰੌਣਕਾਂ ਲਾਉਂਦੀਆਂ, ਅੱਜ ਉੱਦਾਂ ਦਾ ਹੀ ਪੂਰਾ ਮਾਹੌਲ ਬਣਿਆ ਹੋਇਆ ਵੈ। ਪੂਰਾ ਗਿੱਧਾ ਕੀਤਾ ਹੈ ਉਹਨਾਂ ਨੇ, ਬੱਚਿਆਂ ਨੇ ਬਹੁਤ ਅੱਛਾ ਇੰਜੋਏ ਕਰਕੇ ਸਾਨੂੰ ਅਸੀਂ ਦਿਲ ਕੀਤਾ ਕਿ ਵਾਕਈ ਅੱਜ ਦਿਲ ਖੁਸ਼ ਹੋ ਗਿਆ ਕਿ ਇੰਨਾ ਵਧੀਆ ਰੌਣਕਾਂ ਅੱਜ ਲੱਗੀਆਂ ਹੋਈਆਂ, ਪਿੰਡ ਦੀ, ਸ਼ਹਿਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਤੇ ਆਪਣੀ ਸੱਭਿਅਤਾ ਨੂੰ ਸੰਭਾਲ ਰਹੇ ਨੇ। ਇਹੀ ਇੱਕ ਸਾਡੇ ਮਾਣ ਮਹਿਸੂਸ ਕਰਨ ਦੀ ਗੱਲ ਹੈ ਕਿ ਅੱਜ ਦੀਆਂ ਕੁੜੀਆਂ ਜਿਹੜੇ ਆਪਣੇ ਸੱਭਿਅਤਾ ਨੂੰ ਸੰਭਾਲ ਰਹੀਆਂ ਨੇ। ਤੇ ਕਿਉਂਕਿ ਅੱਜ ਕੱਲ੍ਹ ਦੇ ਬੱਚੇ ਕੀ ਹੈ, ਫੋਰਨ ਕੰਟਰੀਆਂ 'ਚ ਜਾ ਕੇ ਸੈਟਲ ਹੋ ਰਹੇ ਨੇ, ਜੋ ਕਿ ਮੈਂ ਸਭ ਨੂੰ ਰਿਕੁਐਸਟ ਕਰਾਂਗੀ ਕਿ ਪਲੀਜ਼ ਆਪਣੇ ਬੱਚਿਆਂ ਨੂੰ ਇੱਥੇ ਪੜ੍ਹਾਇਆ ਕਰੋ ਤਾਂ ਕਿ ਤੁਸੀਂ ਵੀ ਮਾਣ ਮਹਿਸੂਸ ਕਰੋ। ਔਰ ਸਾਡੇ ਪੰਜਾਬ ਜਾਂ ਇੰਡੀਆ 'ਚ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਸਿਰਫ ਸਾਡੀ ਸੋਚ ਦੀ ਕਮੀ ਹੈ। ਅਗਰ ਅਸੀਂ ਕੋਸ਼ਿਸ਼ ਕਰਾਂਗੇ ਨਾ, ਤੇ ਬਹੁਤ ਕੁਝ ਕਰ ਸਕਦੇ ਹਾਂ। ਤੇ ਸਿਰਫ ਸਾਡਾ ਇੱਕ ਵਹਿਮ ਪੈ ਜਾਂਦਾ ਕਿ ਅਸੀਂ ਬਾਹਰ ਫੋਰਨ ਕੰਟਰੀ ਜਾ ਕੇ ਸ਼ਾਇਦ ਬੱਚੇ ਜ਼ਿਆਦਾ ਸਾਡੇ ਵਧੀਆ ਕਰ ਜਾਣਗੇ, ਪਰ ਇਹ ਨਹੀਂ ਪਤਾ ਕਿ ਅਸੀਂ ਆਪਣੀਆਂ ਪੀੜ੍ਹੀਆਂ ਖਤਮ ਕਰ ਰਹੇ ਹਾਂ। ਸਾਡੇ ਬੱਚੇ ਬਾਹਰ ਚੱਲ ਰਹੇ ਹੈ, ਪੇਰੈਂਟਸ ਇਕੱਲੇ ਰਹਿ ਰਹੇ ਹੈ ਤੇ ਸਾਡੀਆਂ ਪੀੜ੍ਹੀਆਂ ਖਤਮ ਹੋ ਰਹੀਆਂ। ਸੋ ਪੰਜਾਬੀਓ, ਵਾਪਿਸ ਆ ਜਾਓ ਆਪਣੇ ਘਰਾਂ ਨੂੰ। ਇਹ ਘਰਾਂ 'ਚ ਤੁਸੀਂ ਆਪਣੇ ਇੱਥੇ ਹੀ ਪੈਦਾ ਹੋਏ ਹੋ, ਇੱਥੇ ਦੀ ਵਿਰਾਸਤ ਨੂੰ ਸੰਭਾਲੋ। ਮੈਂ ਆਪ ਸਭ ਜੀ ਨੂੰ ਕਹੂੰਗੀ ਕਿ ਇਹ ਪੰਜਾਬ ਨੂੰ ਨਸ਼ਾ ਮੁਕਤ ਬਣਾ ਕੇ ਅੱਗੇ ਤੱਕ ਲੈ ਕੇ ਜਾਓ, ਆਪਣੀ ਪੰਜਾਬੀ ਵਿਰਾਸਤ ਨੂੰ ਅੱਗੇ ਵਧਾਓ।
ਯੈਸ ਮੈਮ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਵਿੰਦਰ ਕੌਰ ਹੈ ਔਰ ਮੈਂ ਅੱਜ ਤੀਜ ਕੁਈਨ ਬਣੀ ਹਾਂ, ਕੁਈਨ।
ਮੈਡਮ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਮਲਪ੍ਰੀਤ ਕੌਰ ਹੈ।
ਮੈਂ ਅੱਜ ਆਪਣੀਆਂ ਸਾਰੀਆਂ ਫਰੈਂਡਸ ਨਾਲ ਇੱਥੇ ਕੁਈਨ ਕਲੱਬ ਦੇ ਵਿੱਚ ਆਈ ਹਾਂ ਅਤੇ ਮੈਂ ਇੱਥੇ ਆਪਣਾ ਤੀਜ ਸੈਲੀਬ੍ਰੇਸ਼ਨ ਕੀਤੀ ਹੈ ਅਤੇ ਔਰ ਕਈ ਤਰ੍ਹਾਂ ਦੇ ਸਭ ਨੂੰ ਕਈ ਤਰ੍ਹਾਂ ਦੇ ਪ੍ਰਾਈਜ਼ ਮਿਲੇ ਹਨ ਅਤੇ ਸਾਨੂੰ ਵੀ ਕੁਛ ਪ੍ਰਾਈਜ਼ ਮਿਲਿਆ ਉਹਨਾਂ ਦੇ ਵਿੱਚੋਂ।
ਇੱਦਾਂ ਪ੍ਰੋਗਰਾਮ ਹੋਣਾ ਚਾਹੀਦਾ ਅੱਗੇ ਤੋਂ?
ਹਾਂਜੀ, ਬਿਲਕੁਲ ਹੋਣਾ ਚਾਹੀਦਾ ਹੈ, ਕਿਉਂਕਿ ਪੰਜਾਬ ਵਿੱਚ ਜਿਸ ਤਰ੍ਹਾਂ ਤਰੀਕੇ ਦੇ ਨਾਲ ਤੀਆਂ ਦਾ ਤਿਉਹਾਰ ਖਤਮ ਹੋ ਰਹੀਆਂ ਨੇ, ਉਸ ਤੀਆਂ ਦਾ ਤਿਉਹਾਰ ਜਦੋਂ ਮਨਾਉਂਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਤੀਆਂ ਬਾਰੇ, ਬੱਚਿਆਂ ਨੂੰ ਪਤਾ ਲੱਗਦਾ ਹੈ ਵੀ ਕਿਸ ਤਰੀਕੇ ਨਾਲ ਤੀਆਂ ਮਨਾਉਣੀਆਂ ਚਾਹੀਦੀਆਂ।
क्या नाम है आपका?
ਮੇਰਾ ਨਾਮ ਮੇਹਰ ਹੈ।
ਕੀ ਕਹਿਣਾ ਚਾਹੋਗੇ ਅੱਜ ਦੇ?
ਬਹੁਤ ਜ਼ਿਆਦਾ ਵਧੀਆ ਪ੍ਰੋਗਰਾਮ ਸੀ। ਗਿੱਧਾ ਸਭ ਤੋਂ ਬੈਸਟ ਸੀਗਾ ਇੱਥੇ ਦਾ ਅਤੇ ਸੋਨੂੰ ਆਂਟੀ ਨੇ ਬਹੁਤ ਅੱਛਾ ਔਰਗਨਾਈਜ਼ ਕੀਤਾ, ਮਤਲਬ ਸਾਰਾ ਕੁਛ ਬਹੁਤ ਬੈਸਟ ਸੀਗਾ। ਗੈਸਟ ਨੇ ਵੀ ਜੋ ਆਏ, ਉਹਨਾਂ ਨੇ ਸਾਨੂੰ ਬਹੁਤ ਮੀਨਸ ਬਹੁਤ ਵਾਰਮ ਇੱਕ welcome ਦਿੱਤੀ ਹੈ ਕਿ ਸਾਨੂੰ ਮਤਲਬ ਬਿਲੀਵ ਹੀ ਨਹੀਂ ਹੋਇਆ ਕਿ ਮਤਲਬ ਅਸੀਂ ਕਿਤੇ ਮੀਨਸ ਅਜੀਬ ਜਗ੍ਹਾ ਆਏ ਹਾਂ ਜਾਂ ਡਿਫਰੈਂਟ ਜਗ੍ਹਾ ਆਏ ਹਾਂ।
ਔਰ ਕਿੱਦਾਂ ਰਿਹਾ ਅੱਜ ਦਾ ਫੰਕਸ਼ਨ?
ਫੰਕਸ਼ਨ ਬਹੁਤ ਸੋਹਣਾ ਸੀ।
ਫਿਰ ਗਿੱਧਾ ਕਿੱਦਾਂ ਪੈ ਰਿਹਾ?
ਬਹੁਤ ਜ਼ਿਆਦਾ, ਸਭ ਤੋਂ ਸੋਹਣਾ ਗਿੱਧਾ ਇੱਥੇ ਦਾ ਹੀ ਹੈ। ਜਦ ਤੁਸੀਂ ਦੇਖੋਗੇ, ਤੁਹਾਨੂੰ ਪਤਾ ਲੱਗੇਗਾ ਕਿ ਬਹੁਤ ਸੋਹਣਾ ਗਿੱਧਾ ਪਾਇਆ।
ਗਿੱਧਾ ਗੁੱਧਾ ਪੈ ਰਿਹਾ ਫਿਰ ਅੱਜ?
ਬਹੁਤ ਜ਼ਿਆਦਾ।
ਇੱਦਾਂ ਦੇ ਫੰਕਸ਼ਨ ਅੱਗੇ ਤੋਂ ਵੀ ਕਰਾਉਣੇ ਚਾਹੀਦੇ ਆ?
ਬਿਲਕੁਲ ਕਰਾਉਣੇ ਚਾਹੀਦੇ ਆ, ਇਹਦੇ ਨਾਲ ਸਾਡੀ ਪੰਜਾਬੀ ਕਲਚਰ ਨੂੰ ਬੜਾਵਾ ਮਿਲਦਾ।
ਮੇਰਾ ਨਾਮ ਚਰਨਜੀਤ ਕੌਰ ਹੈ। ਮੈਂ Queens ਕਲੱਬ ਦੀ ਮੈਂਬਰ ਹਾਂ। ਸ਼ਿਫਾਲੀ ਮੈਮ ਦਾ ਮੈਂ thank you ਕਰਦੀ ਹਾਂ ਕਿ ਸਾਨੂੰ ਇਸ ਕਲੱਬ ਦੇ ਨਾਲ ਜੋੜਿਆ। ਅਸੀਂ ਗਿੱਧੇ ਦੀ 15 ਦਿਨ ਤੋਂ ਤਿਆਰੀ ਕਰ ਰਹੇ ਸੀਗੇ ਬੜੇ ਜੋਸ਼ ਦੇ ਨਾਲ। ਸਾਰੇ ਮੈਂਬਰਸ ਦੇ ਵਿੱਚ ਬੜਾ ਹੀ ਜੋਸ਼ ਸੀ। ਉਸ ਜੋਸ਼ ਦੇ ਨਾਲ ਅਸੀਂ ਸਾਰਿਆਂ ਨੇ ਗਿੱਧਾ ਪਾਇਆ, ਜੋ ਮੈਂ ਸੈਕਿੰਡ ਰਨਰ ਅਪ ਬਣੀ ਔਰ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ first time second runner up ਬਣੀ ਹਾਂ ਔਰ ਮੈਨੂੰ ਬੜਾ ਅੱਛਾ ਲੱਗ ਰਿਹਾ। ਸੋਨੀਆ ਮੈਮ ਸਾਡੇ ਚੀਫ ਗੈਸਟ ਸੀ, ਜਿਨ੍ਹਾਂ ਨੇ ਮੈਨੂੰ ਚੁਣਿਆ, ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਸੈਕਿੰਡ ਰਨਰ ਅਪ ਆਵਾਂ। Thank you so much.
Madam, ਕੀ ਨਾਮ ਹੈ ਕਲੱਬ ਦਾ, ਕੀ ਕਹਿਣਾ ਚਾਹੋਗੇ?
ਮੈਂ ਸ਼ਿਵਾਲੀ ਮਦਾਨ, Queens ਕਲੱਬ ਦੀ ਫਾਊਂਡਰ। ਅੱਜ ਮੈਂ ਆਪਣਾ ਇੱਥੇ Queens ਕਲੱਬ ਦਾ ਤੀਜ ਦਾ ਫੰਕਸ਼ਨ ਮਨਾ ਰਹੀ ਹਾਂ, ਜਿਸ 'ਚ ਮੇਰੀ ਚੀਫ ਗੈਸਟ ਸੋਨੀਆ ਛਾਬੜਾ ਜੀ ਆਏ ਹੋਏ, ਮੈਮ ਆਏ ਹੋਏ ਹੈ। ਤਾਂ ਅੱਜ ਮੈਂ ਆਪਣੇ ਕਲੱਬਸ ਦੇ ਨਾਲ ਇੱਥੇ ਤੀਜ ਦਾ ਫੰਕਸ਼ਨ ਮਨਾ ਰਹੀ ਹਾਂ। ਪੰਜਾਬ ਦਾ ਆਪਣਾ ਕਲਚਰ ਜਿਹੜਾ ਹੈਗਾ ਹੈ, ਉਹਨੂੰ ਮਨਾ ਰਹੀ ਹਾਂ ਅੱਜ, ਤੇ ਸਾਰੇ ਆਪਣੀ ਟੀਮ ਦੇ ਨਾਲ ਮਿਲ ਕੇ ਮਨਾ ਰਹੀ ਹਾਂ।
ਕਿੱਦਾਂ ਰਿਹਾ ਅੱਜ ਦਾ ਫੰਕਸ਼ਨ ਦੇਖਣ ਨੂੰ ਮਿਲ ਰਿਹਾ ਪੰਜਾਬੀ ਕਲਚਰ ਨੂੰ ਲੈ ਕੇ, ਕਿੱਦਾਂ ਰਿਹਾ?
ਬਹੁਤ ਹੀ ਵਧੀਆ, ਬਹੁਤ ਵਧੀਆ। ਮੇਰੇ ਮੈਂਬਰਸ ਦਾ ਹਰ ਸਾਲ ਪਰਫਾਰਮੈਂਸ ਇੱਕ ਤੋਂ ਇੱਕ ਵੱਧ ਕੇ ਹੋ ਰਹੀ ਹੈ, ਤਾਂ ਮੈਨੂੰ ਇਹਦੇ ਨਾਲ ਆਪਣੇ ਮੈਂਬਰਸ ਤੋਂ ਬਹੁਤ ਜ਼ਿਆਦਾ ਗਰਵ ਮਹਿਸੂਸ ਹੋ ਰਿਹਾ ਹੈ ਕਿ ਇੱਕ ਛੋਟੇ ਜਿਹੇ ਮੈਂ ਕਲੱਬ ਬਣਾਇਆ ਸੀ, ਮੈਂ ਮੈਂਬਰਸ ਇਕੱਠੇ ਕੀਤੇ ਸੀ, ਅੱਜ ਇੰਨਾ ਵੱਡਾ ਗਰੁੱਪ ਬਣ ਗਿਆ ਹੋਇਆ ਮੇਰਾ, 60-70 ਮੈਂਬਰਸ ਦਾ ਗਰੁੱਪ ਬਣਿਆ ਹੋਇਆ ਹੈ। ਤਾਂ ਬਹੁਤ ਅੱਛਾ ਇਹ ਲੋਕ ਪਰਫਾਰਮੈਂਸ ਕਰ ਰਹੇ ਹੈ, ਗਿੱਧਾ, ਬੋਲੀ, ਸਾਰਾ ਕੁਝ। ਬੜਾ ਅੱਛਾ ਮੈਨੂੰ ਗਰਵ ਮਹਿਸੂਸ ਹੋ ਰਿਹਾ ਆਪਣੇ ਕਲੱਬ ਦੇ ਮੈਂਬਰਸ 'ਤੇ।
ਅੱਗੇ ਤੋਂ ਵੀ ਇੱਦਾਂ ਦੇ ਫੰਕਸ਼ਨ ਹੋਣਗੇ?
ਬਿਲਕੁਲ ਜੀ, ਸਾਡੇ ਹੁੰਦੇ ਰਹਿੰਦੇ ਆ। ਸਾਡਾ ਵੂਮਨਸ ਡੇ ਹੁੰਦਾ, ਸਾਡਾ ਮਦਰਸ ਡੇ, ਅਸੀਂ ਸਾਰਾ ਕੁਝ ਸੈਲੀਬ੍ਰੇਟ ਕਰਦੇ ਹਾਂ ਆਪਣੇ ਕਲੱਬ ਮੈਂਬਰਸ ਦੇ ਨਾਲ।
ਸਲੀਨ ਕੌਰ ਮੇਰਾ ਨਾਂ ਹੈ ਜੀ। ਅਸੀਂ ਤੀਜ ਸੈਲੀਬ੍ਰੇਟ ਕਰਨ ਆਏ ਹਾਂ ਇੱਥੇ ਔਰ ਬਹੁਤ ਇੰਜੋਏ ਕੀਤਾ ਹੈ। ਬਹੁਤ ਮਜ਼ਾ ਆਇਆ ਸਾਨੂੰ ਅੱਜ, ਇੰਜੋਏ ਕੀਤਾ ਹੈ। Queens ਕਲੱਬ ਨਾਲ ਅਸੀਂ ਜੁੜੇ ਹੋਏ ਹਾਂ ਅਤੇ Queens ਕਲੱਬ ਵੱਲੋਂ ਅੱਜ ਇਹ ਪ੍ਰੋਗਰਾਮ ਕੀਤਾ ਗਿਆ ਸੀ।
ਕਿੱਦਾਂ ਰਿਹਾ ਪੰਜਾਬੀ ਕਲਚਰ ਵਿੱਚ ਆਏ ਹੋ?
ਬਹੁਤ ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ।
ਔਰ ਇੱਦਾਂ ਇਹ ਪ੍ਰੋਗਰਾਮ ਹੋਣਾ ਚਾਹੀਦਾ ਅੱਗੇ?
ਹਾਂਜੀ ਹਾਂਜੀ, ਹਰ ਸਾਲ ਹੋਣਾ ਚਾਹੀਦਾ, ਹਰ ਵਾਰ ਹੋਣਾ ਚਾਹੀਦਾ।
ਭੰਗੜੇ ਪੈ ਰਹੇ?
ਹਾਂਜੀ ਹਾਂਜੀ, ਬਹੁਤ ਪੂਰੇ ਪੂਰੇ, ਪੂਰਾ ਇੰਜੋਏ ਕੀਤਾ, ਚੱਕ ਦੇ ਫੱਟੇ।
ਪੂਰੇ ਪੂਰੇ।
ਹਾਂਜੀ, ਬੋਲੋ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਵੰਤ ਕੌਰ ਹੈ। ਮੈਂ ਧੰਨਵਾਦ ਕਰਦੀ ਹਾਂ ਸ਼ਿਵਾਲਿਕ ਮੈਮ ਦਾ, ਜਿਨ੍ਹਾਂ ਦੇ ਮਤਲਬ ਥਰੂ ਅਸੀਂ ਤੀਜ ਦਾ ਫੰਕਸ਼ਨ ਮਨਾ ਰਹੇ ਹਾਂ। ਮੈਂ ਅੱਜ ਫਸਟ ਰਨ ਅਪ ਆਈ ਹਾਂ ਅਤੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਸੈਕਿੰਡ ਟਾਈਮ ਮੈਨੂੰ ਪ੍ਰਾਈਜ਼ ਮਿਲਿਆ ਆ। ਮੈਂ ਬਹੁਤ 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 ਦਿਲੋਂ ਧੰਨਵਾਦ ਕਰਦੀ ਹਾਂ।
ਹਾਂ, ਯੈਸ ਮੈਮ, ਮੈਡਮ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰਨ ਚਹਿਲ, Queens ਕਲੱਬ ਲੁਧਿਆਣੇ ਤੋਂ।
ਅੱਜ ਦਾ ਜਿਹੜਾ ਫੰਕਸ਼ਨ ਸੀ, ਕਿੱਥੇ ਕਰਾਇਆ ਗਿਆ, ਕੀ ਹੈ?
ਅੱਜ ਦਾ ਫੰਕਸ਼ਨ ਇੱਥੇ ਬਸੰਤ ਰੈਸਟੋਰੈਂਟ ਦੁੱਗਰੀ 'ਚ ਕਰਾਇਆ ਗਿਆ ਹੈ ਤੇ ਅੱਜ ਤੀਜ ਦਾ ਫੰਕਸ਼ਨ ਸੀ ਤੇ ਸਾਡੇ ਸਾਰੇ ਜਿੰਨੇ ਵੀ ਮੈਂਬਰ ਸੀਗੇ, ਸਾਰੇ ਬਹੁਤ ਵਧੀਆ ਰੈਡੀ ਹੋ ਕੇ ਆਏ ਨੇ, ਤੀਜ ਵਾਸਤੇ ਰੈਡੀ ਹੋ ਕੇ ਆਏ ਨੇ, ਟਰੈਡੀਸ਼ਨਲ ਰੈਡੀ ਹੋ ਕੇ ਆਏ ਨੇ। ਅਸੀਂ ਪ੍ਰੋਪਰ ਇੱਥੇ ਅੱਜ ਤੀਜ ਮਨਾਈ ਹੈ।
ਕਿੱਦਾਂ ਦਾ ਰਿਹਾ ਅੱਜ ਦਾ ਫੰਕਸ਼ਨ?
ਅੱਜ ਦਾ ਫੰਕਸ਼ਨ ਬਹੁਤ ਰਿਹਾ ਹੈ। ਸਾਡੇ ਚੀਫ ਗੈਸਟ ਸੋਨੀਆ ਛਾਬੜਾ ਜੀ ਆਏ ਸੀ ਇੱਥੇ ਤੇ Mrs India, Mrs Royal Ludhiana Punjab ਰਹਿ ਚੁੱਕੇ ਨੇ, ਉਹ ਆਏ ਸੀ ਅੱਜ। ਉਹਨਾਂ ਦੇ ਨਾਲ ਅਸੀਂ ਤੀਜ ਦਾ ਫੰਕਸ਼ਨ ਮਨਾਇਆ।
ਕਰਾਉਣ ਦਾ ਮਤਲਬ ਕੀ ਹੈ? ਪੰਜਾਬੀ ਕਲਚਰ ਦਿਖਾ ਰਹੇ ਹੋ?
ਪੰਜਾਬੀ ਕਲਚਰ ਤਾਂ ਜੀ ਅਸੀਂ ਦੇਖੋ ਤਾਂ ਹੀ ਤੀਜ ਮਨਾ ਰਹੇ ਹਾਂ, ਕਿਉਂਕਿ ਜਿਹੜਾ ਸਾਡਾ ਵਿਰਸਾ ਹੈ, ਉਹ ਅੱਜ ਕੱਲ੍ਹ ਦੀ ਮਾਡਰਨ ਜਨਰੇਸ਼ਨ ਭੁੱਲਦੀ ਜਾ ਰਹੀ ਆ ਤੇ ਇਸ ਜਨਰੇਸ਼ਨ ਨੂੰ ਸਾਨੂੰ ਤਾਂ ਅਵੇਅਰ ਕਰਨਾ ਹੀ ਪੈਣਾ। ਤਾਂ ਕਰਕੇ ਅਸੀਂ ਤੀਜ ਵਗੈਰਾ ਮਨਾਉਂਦੇ ਹਾਂ, ਸਾਰਾ ਟਰੈਡੀਸ਼ਨਲ ਰੈਡੀ ਹੁੰਦੇ ਹਾਂ, ਤਾਂ ਕਿ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੇ ਵੀ ਤੀਜ ਕੀ ਚੀਜ਼ ਹੁੰਦੀ ਆ।
ਅੱਛਾ, ਕੀ ਲੋਕਾਂ ਨੂੰ ਮੈਸੇਜ ਹੋਊਗਾ?
ਮੈਸੇਜ ਸਾਰਿਆਂ ਨੂੰ ਇਹੀ ਦੇਣਾ ਚਾਹੂੰਗੀ, ਇੰਜੋਏ ਕਰੋ ਲਾਈਫ। ਜੋ ਵੀ ਤਿਉਹਾਰ ਨੇ, ਪੰਜਾਬ ਦੇ ਕਲਚਰਲ ਤਿਉਹਾਰ ਨੇ, ਸਾਰੇ ਰਲ ਕੇ ਤੀਜ ਮਨਾਓ, ਇੰਜੋਏ ਕਰੋ, ਖੁਸ਼ੀਆਂ ਮਨਾਓ, ਸਾਰੇ ਨਸ਼ਿਆਂ ਤੋਂ ਦੂਰ।
ਆਕਾਂਕਸ਼ਾ ਸ਼ਰਮਾ ਨਾਮ ਹੈ ਜੀ ਸਾਡਾ। ਹਾਂਜੀ, ਸੌਰੀ।
ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ?
ਅੱਛਾ, ਅੱਜ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਅੱਜ ਅਸੀਂ ਤੀਜ ਮਨਾਈ ਹੈ ਸਾਡੇ ਸਾਰੇ ਦੋਸਤਾਂ ਨੇ ਇਕੱਠੇ ਹੋ ਕੇ ਤੇ ਅਸੀਂ ਬਹੁਤ ਇੰਜੋਏ ਕੀਤਾ ਤੇ ਅਸੀਂ ਪੁਰਾਣੇ ਸੱਭਿਆਚਾਰ ਨੂੰ, ਪੁਰਾਣੇ ਰੀਤੀ ਰਿਵਾਜ਼ਾਂ ਨੂੰ ਆਪਾਂ ਫੇਰ ਇੱਕ ਵਾਰੀ ਫਿਰ ਦੁਹਰਾਇਆ ਹੈ। ਆਪਾਂ ਉਹਨਾਂ ਮੋਮੈਂਟਸ ਨੂੰ ਇੰਜੋਏ ਕੀਤਾ ਹੈ। Thank you.
Ki message ਹੋਊਗਾ, ਜਿੱਦਾਂ ਅੱਜ ਕਲਚਰ ਪਿੰਡਾਂ ਵਿੱਚ ਸੀ, ਸ਼ਹਿਰਾਂ ਵਿੱਚ ਆ ਰਿਹਾ, ਕਿੱਦਾਂ ਲੱਗ ਰਿਹਾ?
ਮੈਸੇਜ ਇਹ ਕਿ ਜਿਹੜੇ ਪੁਰਾਣੇ ਲੋਕ ਸੈਲੀਬ੍ਰੇਟ ਕਰਦੇ ਸੀ ਜਾਂ ਜਿਹੜਾ ਇੰਜੋਏ ਕਰਦੇ ਸੀ ਜਾਂ ਮਨਾਉਂਦੇ ਸੀ, ਉਹ ਖਤਮ ਹੋ ਗਿਆ ਹੁਣ। ਤੇ ਹੁਣ ਨਵੇਂ ਬੱਚਿਆਂ ਨੂੰ ਸਿਖਾਉਣਾ ਚਾਹੁੰਦੇ ਹਾਂ, ਪੁਰਾਣੇ ਕਲਚਰ 'ਚ ਵਾਪਸ ਲਿਆਉਣਾ ਚਾਹੁੰਦੇ ਹਾਂ। ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਬੱਚੇ ਜਿਹੜੇ ਸਾਡੇ ਬਜ਼ੁਰਗ ਕਰਦੇ ਸੀ, ਸਿੱਖਦੇ ਸੀ ਜਾਂ ਜਿਹੜੇ ਕਲਚਰ 'ਚ ਸੀਗੇ, ਆਪਣੇ ਬੱਚਿਆਂ ਨੂੰ ਐਟਲੀਸਟ ਥੋੜ੍ਹਾ ਜਿਹਾ ਤਾਂ ਪਤਾ ਹੋਵੇ, ਜ਼ਿਆਦਾ ਜਿਤਨਾ ਨਹੀਂ ਬਟ ਥੋੜ੍ਹਾ ਜਿਹਾ ਹੋਵੇ।
ਜਿਹੜਾ ਅੱਜ ਇਹਨਾਂ ਦਾ ਪ੍ਰੋਗਰਾਮ ਕਰਾਇਆ, ਵਧੀਆ ਗੱਲ ਹੈ?
ਬਹੁਤ, ਹਾਂਜੀ, ਬਹੁਤ ਵਧੀਆ ਪ੍ਰੋਗਰਾਮ ਕਰਵਾਇਆ ਤੇ ਵਧੀਆ ਗੱਲ, ਕਰਵਾਉਣਾ ਚਾਹੀਦਾ ਸਾਰਿਆਂ ਨੂੰ।
ਪੁਰਾਣੇ ਕਲਚਰ ਨਾਲ ਜੁੜਨਾ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਵਿੰਦਰ ਕੌਰ ਹੈ ਔਰ ਅੱਜ ਮੈਂ ਤੀਜ ਕੁਈਨ ਬਣੀ ਹਾਂ Queens ਕਲੱਬ ਵੱਲੋਂ, ਜਿੱਥੇ ਕਿ Sonia Chhabra ma'am as a chief guest ਆਏ ਨੇ ਔਰ ਸਾਡੇ ਸ਼ਿਵਾਲੀ ਮੈਮ, ਜਿਨ੍ਹਾਂ ਨੇ ਇਹ ਸਾਨੂੰ ਆਨਰ ਕੀਤਾ ਹੈ। Thank you so much. ਮੈਂ ਉਹਨਾਂ ਦੀ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਮੈਨੂੰ ਇਹ ਮੌਕਾ ਦਿੱਤਾ ਔਰ ਮੈਂ ਚਾਹੁੰਦੀ ਹਾਂ ਕਿ ਹਰ ਵਾਰ ਹਰ ਲੇਡੀਜ਼ ਨੂੰ ਇਹ ਮੌਕਾ ਮਿਲੇ ਤਾਂ ਕਿ ਉਹ ਆਪਣੇ ਘਰੋਂ ਬਾਹਰ ਆ ਕੇ ਆਪਣਾ ਟੈਲੈਂਟ ਦਿਖਾਉਣ। Thank you.
ਕਿੱਦਾਂ ਲੱਗ ਰਿਹਾ, ਪੰਜਾਬੀ ਕਲਚਰ ਵਿੱਚ ਆਏ ਹੋ, ਪੂਰਾ ਪੰਜਾਬੀ ਰੂਪ ਵਿੱਚ ਆਏ ਹੋ, ਕਿੱਦਾਂ ਲੱਗ ਰਿਹਾ?
ਬਹੁਤ ਹੀ ਅੱਛਾ ਲੱਗ ਰਿਹਾ ਹੈ ਕਿਉਂਕਿ ਅੱਜ ਮੈਂ ਤਿਆਰ ਹੋ ਕੇ ਆਈ ਹਾਂ ਔਰ ਮੇਰੀ ਬੇਟੀ ਦੀ ਵੀ ਜ਼ਿੱਦ ਸੀ ਕਿ ਮੈਂ ਵੀ ਇਹ ਸਾਰੇ ਗਹਿਣੇ ਔਰ ਪ੍ਰੋਪਰ ਇਹ ਵਾਲਾ ਅਟਾਇਰ ਪਾਉਣਾ, ਪੰਜਾਬਣ ਬਣਨਾ। ਸੋ ਇਹ ਚੀਜ਼ ਅੱਛੀ ਲੱਗਦੀ ਹੈ ਕਿ ਸਾਡੇ ਬੱਚੇ ਵੀ ਇਸ ਸ਼ੌਂਕ ਨੂੰ ਪੂਰਾ ਕਰ ਰਹੇ ਨੇ। Thank you.
ਸਹੁਰਿਆਂ ਵੱਲੋਂ ਕਿੱਦਾਂ ਰਿਹਾ ਪ੍ਰੋਗਰਾਮ?
ਬਹੁਤ ਜ਼ਿਆਦਾ। ਮੇਰੇ ਮਦਰ ਇਨ ਲਾਅ ਮੇਰੇ ਨਾਲ ਹੀ ਖੜ੍ਹੇ ਨੇ ਔਰ ਉਹਨਾਂ ਨੇ ਹੀ ਮੈਨੂੰ ਇਸ ਚੀਜ਼ ਦਾ ਮੌਕਾ ਦਿੱਤਾ ਹੈ ਕਿ ਪਲੀਜ਼ ਤੂੰ ਅੱਗੇ ਜਾ, ਔਰ ਉਹਨਾਂ ਦੇ ਕਰਕੇ ਹੀ ਮੈਂ ਇੱਥੇ ਹਾਂ।
ਕਿੱਦਾਂ ਲੱਗ ਰਿਹਾ, ਪ੍ਰਾਈਜ਼ ਵੀ ਮਿਲੇ, ਹੱਥ 'ਚ ਪ੍ਰਾਈਜ਼ ਵੀ ਹੈ?
ਹਾਂਜੀ, ਬਹੁਤ ਬਹੁਤ ਜ਼ਿਆਦਾ ਅੱਛਾ ਲੱਗ ਰਿਹਾ।